ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਆਪਣੇ ਇੱਕ ਸਬਸਕ੍ਰਾਈਬਰ ਆ, ਉਹਨਾਂ ਨੇ ਕਮੈਂਟ ਕੀਤਾ ਕੱਲ ਜਦੋਂ ਤੁਸੀਂ ਉਹ ਕਿੱਸਾ ਸੁਣਾ ਰਹੇ ਸੀਗੇ ਨਾ ਜਲਿਆਂ ਵਾਲੇ ਬਾਗ ਵਾਲਾ, ਤੇ ਬਾਪੂ ਮਹਿੰਗਾ ਸਿੰਘ ਦਾ ਨਾਮ ਤੁਸੀਂ ਜ਼ਿਕਰ ਕੀਤਾ ਸੀਗਾ, ਕਾਹਨ ਸਿੰਘ ਪੰਨੂ ਹੋਣਾ ਦਾ ਜ਼ਿਕਰ ਕੀਤਾ ਸੀ, ਡਾਕਟਰ ਅਬਦੁਲ ਕਲਾਮ ਆਜ਼ਾਦ ਮਰਹੂਮ ਦਾ ਜ਼ਿਕਰ ਕੀਤਾ ਸੀਗਾ, ਤੇ ਸੁਖਦੇਵ ਚੌਹਾਨ ਇਹਨਾਂ ਦੀ ਆਈਡੀ ਹੈ 1855, ਇਹ ਦੱਸ ਰਹੇ ਆ, ਕਹਿੰਦੇ ਦਰਅਸਲ ਉਹਨਾਂ ਬਾਪੂ ਜੀ ਦਾ ਨਾਮ ਮਹਿੰਗਾ ਸਿੰਘ ਨਹੀਂ ਸੀ, ਉਹਨਾਂ ਦਾ ਨਾਮ ਸ਼ਿੰਗਾਰਾ ਸਿੰਘ ਸੀਗਾ।
ਸ਼ਿੰਗਾਰਾ ਸਿੰਘ ਸੀ, ਸ਼ਿੰਗਾਰਾ ਸਿੰਘ, ਬਿਲਕੁਲ ਠੀਕ ਹੈ।
ਤੇ ਇਹ ਜਿਹੜੇ ਸੁਖਦੇਵ
ਕਈ ਵਾਰੀ ਇਹੋ ਜਿਹੀ ਗਲਤੀ ਜਿਹੜੀ ਹੁੰਦੀ ਹੈ ਨਾ, ਉਹ ਸਾਡੇ ਜਿਹੜੀ ਆ ਸਰੋਤਾਂ ਦੀ ਅਵੇਅਰਨੈਸ ਪਤਾ ਲੱਗਦਾ ਵੀ ਉਹ ਜਾਗਦੇ ਨੇ, ਸਾਨੂੰ ਵੇਖਦੇ ਨੇ ਉਹ।
ਬਿਲਕੁਲ। ਤੇ ਇਹ ਜਿਹੜੇ ਸੁਖਦੇਵ ਚੌਹਾਨ ਹੋਣੀ ਆ, ਇਹ ਪੱਤੀ ਸੁਲਤਾਨ ਕੀ ਪਿੰਡ ਸੁਲਤਾਨਵਿੰਡ ਦੇ ਰਹਿਣ ਵਾਲੇ ਆ, ਤੇ ਦੱਸਦੇ ਆ, ਕਹਿੰਦੇ ਵੀ ਉਹ ਮੇਰੇ ਦਾਦਾ ਜੀ ਹੋਣਾ ਦੇ ਦੋਸਤ ਸੀਗੇ।
ਜੀ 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 ਜੀ।
ਭੱਟੀ ਸਾਹਿਬ, ਆਪਾਂ ਖਬਰਾਂ ਦਾ ਸਿਲਸਿਲਾ ਸ਼ੁਰੂ ਕਰੀਏ ਤੇ ਸੁੱਚਾ ਸਿੰਘ ਲੰਗਾਹ ਹੋਣਾ ਨੇ ਕਈ ਵੱਡੇ ਐਲਾਨ ਕਰ ਦਿੱਤੇ ਆ, ਜਿਹਦੇ ਵਿੱਚੋਂ ਅਜਿਹਾ ਇੱਕ ਐਲਾਨ ਉਹਨਾਂ ਨੇ ਕੀਤਾ ਹੈ ਜਿਹੜਾ ਇੱਕ ਸਿਆਸਤਦਾਨ ਵਾਸਤੇ ਬੜਾ ਕਠਿਨ ਹੁੰਦਾ, ਪਰ ਉਹਨਾਂ ਨੇ ਕੌੜਾ ਘੁੱਟ ਕੀਤਾ, ਵੱਡਾ ਦਿਲ ਵਿਖਾਇਆ। ਕਹਿੰਦੇ ਵੀ ਮੈਂ ਹੁਣ ਚੋਣ ਜਿਹੜੀ ਆ ਉਹ ਨਹੀਂ ਲੜਨੀ।
ਬਿਲਕੁਲ ਜੀ, ਅੱਜ ਦੈਨਿਕ ਸਵੇਰਾ ਨਾਲ ਗੱਲਬਾਤ ਕਰਦਿਆਂ ਉਹਨਾਂ ਐਲਾਨ ਕਰ ਦਿੱਤਾ ਵੀ ਮੈਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ ਵਾ। ਮੇਰੀ ਇੱਕ ਖਾਸ ਸੀ ਵੀ ਮੈਂ ਸਾਰੀ ਜ਼ਿੰਦਗੀ ਪਾਰਟੀ 'ਚ ਗੁਜ਼ਾਰੀ ਹੈ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਮੈਂ ਮੰਤਰੀ ਨਹੀਂ, ਆਪਣੀਆਂ ਮੁੱਖ ਮੰਤਰੀ ਦੀਆਂ ਪਾਵਰਾਂ ਵਰਤੀਆਂ ਤੇ ਮੈਨੂੰ ਉਹਨਾਂ ਦੇ ਛੱਡੀਆਂ ਕਿ ਤੁਸੀਂ ਵਰਤ ਸਕਦੇ ਹੋ। ਉਹ ਕਹਿੰਦੇ ਮੈਨੂੰ ਦੋ ਵਾਰੀ ਉਹਨਾਂ ਨੇ ਮੰਤਰੀ ਬਣਾਇਆ ਵਾ, ਪੂਰਾ ਪਿਆਰ ਦਿੱਤਾ ਵਾ, ਸਤਿਕਾਰ ਦਿੱਤਾ ਵਾ, ਮੈਨੂੰ ਪਾਰਟੀ ਸ਼ਾਮਲ ਕੀਤਾ ਵਾ, ਕੋਰ ਕਮੇਟੀ ਮੈਂਬਰ ਬਣਾਇਆ ਵਾ। ਫਿਰ ਮੈਨੂੰ ਉਹਨਾਂ ਨੇ ਬਕਾਇਦਾ ਤੌਰ ਤੇ ਜਿਹੜੇ ਆ ਆਪਣੇ ਉਹ ਨਕਲੇ ਦੇ ਆ ਅਕਾਲੀ ਦਲ ਸ਼ਾਮਲ ਕੀਤਾ ਵਾ, ਫਿਰ ਜ਼ਿਲ੍ਹਾ ਪ੍ਰਧਾਨ ਬਣਾਇਆ ਵਾ, 30-32 ਸਾਲ ਮੈਂ ਜ਼ਿਲ੍ਹਾ ਪ੍ਰਧਾਨ ਰਿਹਾ ਇੱਥੇ ਮੈਂ। ਤੇ ਮੈਨੂੰ ਹੋਰ ਕੀ ਚਾਹੀਦਾ? ਮੇਰੀ ਆਪਣੀ ਕੋਈ ਖਾਹਿਸ਼ ਨਹੀਂ ਇਸ ਵੇਲੇ ਵੀ ਮੈਨੂੰ ਕੋਈ ਅਹੁਦਾ ਮਿਲੇ। ਮੈਂ ਤਾਂ ਪਾਰਟੀ ਦੇ ਵਿੱਚ ਬਕਾਇਦਾ ਤੌਰ ਤੇ ਚੌਂਕੀਦਾਰ ਬਣ ਕੇ ਕੰਮ ਕਰਦਾ ਰਹੂੰਗਾ, ਮੇਰੀ ਇਹ ਖਾਹਿਸ਼ ਹੈ ਇਸ ਵੇਲੇ। ਮੈਂ ਕੋਈ ਚੋਣ ਨਹੀਂ ਲੜਨੀ। ਹਾਂ, ਜਿਹੜਾ ਵੀ ਉਮੀਦਵਾਰ ਲੜੂਗਾ ਚੋਣ, ਜਿਹਨੂੰ ਵੀ ਪਾਰਟੀ ਟਿਕਟ ਦੇਵੇਗੀ, ਮੈਂ ਉਹਦੀ ਸਿਰ ਡਾਹ ਕੇ ਮਦਦ ਕਰੂੰਗਾ, ਉਹਨੂੰ ਜਿਤਾਊਂਗਾ, ਉਹਦੀ ਮਦਦ ਕਰੂੰਗਾ, ਤਨ ਮਨ ਧਨ ਕਰੂੰਗਾ, ਮੇਰੀ ਹੋਰ ਕੋਈ ਖਾਹਿਸ਼ ਨਹੀਂ ਹੈਗੀ। ਲੇਕਿਨ ਵਿਰੋਧੀਆਂ ਨੇ ਮੈਨੂੰ ਬਰਬਾਦ ਕਰਨ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ।
ਲੇਕਿਨ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ, ਅਕਾਲ ਤਖਤ ਦੇ ਬਾਨੀ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਮੇਰੇ ਤੇ ਮਿਹਰ ਭਰਾ ਹੱਥ ਰੱਖਿਆ ਤੇ ਮੈਂ ਅੱਜ ਵੀ ਸਰਵਾਈਵ ਕਰ ਰਿਹਾ ਵਾਂ। ਅੱਜ ਵੀ ਮੈਂ ਆਪਣੀ ਜਗ੍ਹਾ ਤੇ ਅਕਾਲੀ ਦਲ ਦੇ ਵਿੱਚ ਹਾਂ। ਭਾਵੇਂ ਮੈਂ ਅਕਾਲੀ ਦਲ ਤੋਂ ਬਾਹਰ ਸੀ, ਮੈਨੂੰ ਕੱਢਿਆ ਹੋਇਆ ਸੀਗਾ, ਲੇਕਿਨ ਫੇਰ ਵੀ ਜਦੋਂ ਵੀ ਕੋਈ ਇਲੈਕਸ਼ਨ ਆਉਂਦੀ ਸੀ, ਅਸੀਂ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਸੀ ਆਪਣੀਆਂ। ਅਕਾਲੀ ਦਲ ਤੋਂ ਅਸੀਂ ਬੇਮੁਖ ਕਦੀ ਵੀ ਨਹੀਂ ਹੋਏ। ਜੇ ਹੁਣ ਲੋਕ ਸਭਾ ਦੀ ਚੋਣ ਹੋਈ ਆ, ਉਹਦੇ ਵਿੱਚ ਵੀ ਮੈਂ ਪਹਿਲਾਂ ਡਿਕਲੇਅਰ ਕਰਤਾ ਵੀ ਸਾਡੀ ਵੋਟ ਅਕਾਲੀ ਦਲ ਨੂੰ ਜਾਏਗਾ, ਭਾਵੇਂ ਸਾਡੇ ਕੋਲ ਕੋਈ ਆਵੇ ਭਾਵੇਂ ਨਾ ਆਵੇ। ਅਸੀਂ ਅਕਾਲੀ ਦਲ ਦੇ ਜੰਮੇ ਪਲੇ ਹਾਂ। ਮੇਰੇ ਫਾਦਰ ਵੀ ਅਕਾਲੀ ਦਲ ਸੀ, ਦਾਦਾ ਵੀ ਅਕਾਲੀ ਦਲ ਦੇ ਵਿੱਚ ਸੀ, ਇਸ ਕਰਕੇ ਮੈਂ ਵੀ ਅਕਾਲੀ ਦਲ ਸੀਗਾ ਤੇ ਮੈਂ ਅਕਾਲੀ ਦਲ ਦਾ ਜਿਹੜਾ ਉਹ ਨੁਮਾਇੰਦਾ ਤੇ ਪਰ ਮੈਂ ਚੋਣ ਕੋਈ ਨਹੀਂ ਲੜੂੰਗਾ ਹੁਣ ਜੀ।
ਜੀ, ਪਰ ਭੱਟੀ ਸਾਹਿਬ, ਸਵਾਲ ਇੱਕ ਇਹ ਹੈ ਵੀ ਜਦੋਂ ਸੁੱਚਾ ਸਿੰਘ ਲੰਗਾਹ ਹੋਣਾਂ ਨੇ ਇਹ ਬਿਆਨ ਦਿੱਤੇ ਆ, ਨਾਲ ਹੀ ਆਪਾਂ ਦੇਖਿਆ ਵੀ ਖਬਰ ਸਾਹਮਣੇ ਆਈ ਕਿ ਭਾਜਪਾ ਨੇ ਜ਼ਿਮਨੀ ਚੋਣਾਂ ਵਾਸਤੇ ਉਹਨਾਂ ਹਲਕਿਆਂ ਦੇ ਵਿੱਚ ਆਪਣੇ ਜਿਹੜੇ ਆ ਨਵੇਂ ਇੰਚਾਰਜ ਤੇ ਸਹਾਇਕ ਜਿਹੜੇ ਆ ਉਹ ਨਿਯੁਕਤ ਕਰ ਦਿੱਤੇ ਆ। ਗਿੱਦੜਬਾਹਾ ਦੇ ਵਿੱਚ ਉਹਨਾਂ ਨੇ ਅਵਿਨਾਸ਼ ਖੰਨਾ ਹੋਣਾਂ ਨੂੰ ਨਿਯੁਕਤ ਕੀਤਾ ਜੀ।
ਆਪਾਂ ਪਹਿਲਾਂ ਸੁੱਚਾ ਸਿੰਘ ਲੰਗਾਹ ਨੂੰ ਨਿਬੇੜ ਲਈਏ ਜੀ ਆਪਾਂ।
ਜੀ ਜੀ
ਸੁੱਚਾ ਸਿੰਘ ਲੰਗਾਹ ਨੇ ਦੂਜੀ ਵੱਡੀ ਗੱਲ ਕੀਤੀ ਆ ਵੀ ਪੰਥਕ ਏਕਤਾ ਵਾਸਤੇ। ਕੱਲ੍ਹ ਉਹਨਾਂ ਨੇ ਕਿਹਾ ਸੀ ਮੈਂ ਘੂਰੂੰਗਾ, ਅੱਜ ਉਹਨਾਂ ਕਿਹਾ ਨਹੀਂ, ਮੈਂ ਪੰਥਕ ਏਕਤਾ ਦੇ ਲੀਡਰਾਂ ਦੀ ਜੇ ਕਿਤੇ ਮੈਨੂੰ ਪੈਰ ਵੀ ਫੜਨੀ ਪਏ ਸੁਧਾਰ ਲਹਿਰ ਵਾਲਿਆਂ ਦੇ, ਪੰਥਕ ਏਕਤਾ ਲਈ ਮੈਂ ਜਾਊਂਗਾ। ਢੀਂਡਸਾ ਸਾਹਿਬ ਕੋਲੇ ਅਕਾਲੀ ਦਲ 'ਚ ਅਸੀਮ ਅਧਿਕਾਰ ਸਨ, ਅਸੀਮ। ਉਹ ਜੋ ਕਹਿੰਦੇ ਸੀ ਬਾਦਲ ਸਾਹਿਬ ਮੰਨ ਲੈਂਦੇ ਸੀਗੇ। ਅੱਜ ਜੇ ਉਹ ਬਾਹਰ ਹੈ ਤੇ ਮੈਂ ਉਹਨਾਂ ਕੋਲੇ ਵੀ ਜਾਊਂਗਾ। ਉਹਨਾਂ ਕੋਲ ਸਾਨੂੰ ਪਿਛਲਾ ਜਿਹੜੀ ਹੈ ਗਾਈਡੈਂਸ ਬੜੀ ਮਿਲ ਸਕਦੀ ਹੈ। ਉਹਨਾਂ ਕੋਲ ਗਾਈਡੈਂਸ ਵੀ ਲਾਂਗਾ, ਉਹਨਾਂ ਦੇ ਪੈਰੀਂ ਪੈ ਕੇ ਉਹਨਾਂ ਅੱਗੇ ਹੱਥ ਜੋੜ ਕੇ ਮੈਂ ਕਹੂੰਗਾ ਵੀ ਸੁਖਬੀਰ ਸਿੰਘ ਬਾਦਲ ਤੁਸੀਂ ਜਿਹੜੀ ਆ ਲੀਡਰਸ਼ਿਪ ਥੱਲੇ ਆ ਜਾਓ।
ਹੂੰ
ਸੁਖਬੀਰ ਸਿੰਘ ਬਾਦਲ ਜਿਹੜਾ ਅਜੇ ਹਾਲੀ ਨੌਜਵਾਨ ਆ, ਉਹ 'ਚ ਕੰਮ ਕਰਨ ਦੀ 10-15 ਸਾਲ ਸਮਰੱਥਾ ਹੈਗੀ ਹੈ ਜੇ, ਉਹ ਕਰ ਸਕਦਾ, ਉਹ ਮਾਈਕਰੋ ਮੈਨੇਜਮੈਂਟ ਕਰ ਸਕਦਾ ਵਾ।
ਹੂੰ
ਉਹ ਕਹਿੰਦੇ ਮੇਰੇ ਖਿਲਾਫ ਅਕਾਲੀ ਦਲ ਤੇ ਸ਼ਾਇਦ ਕੋਈ ਕਾਰਵਾਈ ਕਰਦਾ ਜਾਂ ਨਾ ਕਰਦਾ, ਉੱਥੇ ਮੇਰੇ ਨਾਲ ਧੱਕਾ ਹੋਇਆ ਵੇ, ਇਹ ਮੈਂ ਧੱਕਾ ਮੈਂ ਵੀ ਕੋਈ ਧੱਕਾ ਹੋਇਆ। ਧੱਕਾ ਪੁੱਛ ਵੇਖੋ ਕਿਵੇਂ ਹੋਇਆ। ਅਕਾਲ ਤਖਤ ਦੀ ਇੱਕ ਮਰਿਆਦਾ ਵਾ, ਜਿਹੜਾ ਬੰਦਾ ਵੀ ਗਲਤੀ ਕਰਦਾ ਵਾ ਉਹਦੀ ਸ਼ਿਕਾਇਤ ਤੋਂ ਬਾਅਦ ਉਹਨੂੰ 3 ਵਾਰੀ ਬੁਲਾਇਆ ਜਾਂਦਾ ਵੀ ਤੂੰ ਇੱਥੇ ਆ ਕੇ ਆਪਣਾ ਸਪਸ਼ਟੀਕਰਨ ਦੇ, ਤਲਬ ਕੀਤਾ ਜਾਂਦਾ ਉਹਨੂੰ। ਜੇ 3 ਵਾਰੀ ਨਹੀਂ ਆਉਂਦਾ ਫਿਰ ਉਹਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਤੇ ਫਿਰ ਸਮਾਂ ਦਿੱਤਾ ਜਾਂਦਾ 1 ਮਹੀਨੇ ਦਾ, 15 ਦਿਨ ਦਾ ਜਾਂ ਹਫ਼ਤੇ ਦਾ। ਜੇ ਉਹ ਫੇਰ ਵੀ ਨਹੀਂ ਆਉਂਦਾ ਤੇ ਫਿਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਲੇਕਿਨ ਜਿਹੜੀ ਸੁੱਚਾ ਸਿੰਘ ਲੰਗਾਹ ਵਾ, ਇਹਦੇ ਖਿਲਾਫ ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਮੀਡੀਏਟਲੀ ਇਹਨੂੰ ਪੰਥ ਚੋਂ ਛੇਕ ਦਿੱਤਾ ਗਿਆ, ਕੱਢ ਦਿੱਤਾ ਗਿਆ, ਅਕਾਲੀ ਦਲ ਨੇ ਆਪਣੇ ਕੱਢ ਦਿੱਤਾ ਗਿਆ। ਫਿਰ ਇਹਨਾਂ ਨੇ ਆਪਣੀ ਮੈਂਬਰਸ਼ਿਪ ਸ਼੍ਰੋਮਣੀ ਕਮੇਟੀ ਤੋਂ ਆਪ ਅਸਤੀਫਾ ਦਿੱਤਾ ਸੀਗਾ, ਮੰਗਿਆ ਨਹੀਂ ਸੀ ਕਿਸੇ ਨੇ।
ਅੱਜ ਤੱਕ ਮੈਂ ਇਹ ਦੱਸ ਦਿਆਂ, ਇਹ ਕੁਝ ਲੋਕ ਕਹਿੰਦੇ ਆ ਵੀ ਬਡੂੰਗਰ ਸਾਹਿਬ ਪ੍ਰਧਾਨ ਸੀ, ਉਹਨਾਂ ਆਪਣੀ ਐਗਜ਼ੈਕਟਿਵ 'ਚ ਪ੍ਰਵਾਨ ਕਰ ਲਿਆ। ਸ਼੍ਰੋਮਣੀ ਕਮੇਟੀ ਦੇ ਵਿੱਚ ਕਿਸੇ ਦਾ ਅਸਤੀਫਾ ਪ੍ਰਵਾਨ ਦੀ ਮੈਂ ਅੱਜ ਤੱਕ ਕੋਈ ਪਰੰਪਰਾ ਸੁਣੀ ਨਹੀਂ। ਜਦੋਂ ਬਰਗਾੜੀ ਕਾਂਡ ਹੁੰਦਾ ਵਾ, 20 ਕੇ 22 ਜਿਹੜੇ ਹੈਗੇ ਨੇ ਮੈਂਬਰ, ਉਹ ਅਸਤੀਫੇ ਦਿੰਦੇ ਨੇ, ਲੇਕਿਨ ਅੱਜ ਉਹ ਬੈਠੇ ਹੁੰਦੇ ਚੌੜੇ ਹੋ ਕੇ ਉੱਥੇ ਆਪਣੇ ਇਜਲਾਸ ਦੇ ਵਿੱਚ। ਇਹਦਾ ਮਤਲਬ ਉਹਨਾਂ ਅਸਤੀਫੇ ਦਿੱਤੇ, ਜੇ ਉਹ ਪ੍ਰਵਾਨ ਨਹੀਂ ਹੋਏ, ਕੋਈ ਪ੍ਰਕਿਰਿਆ ਨਹੀਂ, ਫਿਰ ਸੁੱਚਾ ਸਿੰਘ ਲੰਗਾਹ ਦਾ ਕਿਉਂ? ਸੁੱਚਾ ਸਿੰਘ ਲੰਗਾਹ ਇੱਕ ਵੋਟ ਵਧਾ ਸਕਦੇ ਨੇ ਆਪਣੇ ਬਕਾਇਦਾ ਤੌਰ ਤੇ ਐਤਕੀ ਇਜਲਾਸ 'ਚ ਆ ਕੇ। ਅਗਲੀ ਗੱਲ ਕੀ ਕਰਦੇ ਆ? ਅਗਲੀ ਗੱਲ ਉਹ ਗੱਲ ਕਹਿੰਦੇ ਵੀ ਸੁੱਖੀ ਰੰਧਾਵਾ, ਕੈਪਟਨ ਅਮਰਿੰਦਰ ਸਿੰਘ ਮੇਰੇ ਖਿਲਾਫ ਕੋਈ ਸਾਜ਼ਿਸ਼ ਰਚਣ ਲਈ ਤਿਆਰ ਨਹੀਂ ਸੀ, ਉਹਨੇ ਕਿਹਾ ਸੀ ਇਹ ਕੰਮ ਨਾ ਕਰਿਓ। ਸੁੱਖੀ ਰੰਧਾਵਾ ਤੇ ਜਾਖੜ ਨੇ, ਇਹਨਾਂ ਨੇ ਰਲ ਕੇ ਮੇਰੇ ਖਿਲਾਫ ਸਾਜ਼ਿਸ਼ ਰਚੀ ਤੇ ਮੈਨੂੰ ਸਾਜ਼ਿਸ਼ 'ਚ ਫਸਾਇਆ ਕਿ ਉਸ ਟਾਈਮ ਦੇ ਉੱਤੇ ਜਿਹੜੇ ਜਾਖੜ ਸਾਹਿਬ ਦੀ ਇੱਥੋਂ ਲੋਕ ਸਭਾ ਦੀ ਬਾਈ ਇਲੈਕਸ਼ਨ ਲੜ ਰਹੇ ਸੀ, ਜੇ ਕਿਤੇ ਮੈਂ ਜੇਲ੍ਹ 'ਚ ਨਾ ਜਾਂਦਾ ਤੇ ਇਹ ਜਿੱਤ ਕੇ ਵਿਖਾਉਂਦੇ। ਉਹਨਾਂ ਦੀ ਚੈਲੰਜ ਆਏ, ਇਹ ਜਿੱਤ ਕੇ ਵਿਖਾਉਂਦੇ। ਇਹਨਾਂ ਨੂੰ ਪਤਾ ਸੀ ਸੁੱਚਾ ਸਿੰਘ ਲੰਗਾਹ ਬਾਹਰ ਰਿਹਾ ਤੇ ਇਹ ਚੋਣ ਸਾਨੂੰ ਨਹੀਂ ਜਿੱਤਣ ਦੇਣੀ, ਤੇ ਫਿਰ ਇਸ ਕਰਕੇ ਇਹਨਾਂ ਮੇਰੇ ਖਿਲਾਫ ਇਹ ਕਾਰਵਾਈ ਕੀਤੀ ਹੈ ਤੇ ਮੈਨੂੰ ਇੱਕ ਸਾਜ਼ਿਸ਼ ਤਹਿਤ ਫਸਾਇਆ ਗਿਆ ਤੇ ਮੈਨੂੰ ਬਕਾਇਦਾ ਤੌਰ ਤੇ ਫਿਰ ਜਿਹੜਾ ਸੀ ਉਹ ਬਰੀ ਕੀਤਾ ਅਦਾਲਤ ਨੇ। ਅਗਲੀ ਗੱਲ ਕੀ ਕਰਦੇ ਨੇ, ਜਦੋਂ 2018 ਚ ਮੈਨੂੰ ਬਰੀ ਕਰ ਦਿੱਤਾ ਤੇ ਮੈਂ ਅਕਾਲ ਤਖਤ ਨੂੰ ਪੱਤਰ ਵੀ ਲਿਖਿਆ ਵੀ ਭਾਈ ਮੇਰੇ ਤੇ ਵੇਖੋ ਜਿਹੜੇ ਦੋਸ਼ ਲੱਗੇ ਉਹ ਨਿਰਮੂਲ ਨੇ। ਮੈਨੂੰ ਅਦਾਲਤ ਨੇ ਬਰੀ ਕਰਤਾ, ਲੇਕਿਨ ਕੋਰਟ ਜਿਹੜੀ ਅਕਾਲ ਤਖਤ ਦੇ ਨੋ ਸਾਡੇ ਮੁਤਾਬਕ ਤੂੰ ਦੋਸ਼ੀ ਹੈ। ਆਂਦਾ ਮੈਂ ਚਿੱਠੀ ਲਿਖੀ, ਮੇਰੇ ਮਾਪਿਓ ਨੇ ਲਿਖੀ, ਜਿੱਦਾਂ ਚਿੱਠੀ ਮੁੜ ਕੇ ਉਹਨਾਂ ਕਹੀ ਮੈਂ ਉੱਦਾਂ ਲਿਖੀ, ਲੇਕਿਨ ਮੈਨੂੰ ਫੇਰ ਵੀ ਰਗੜ ਬਾਲੇ ਪੂਰੇ ਕੱਢੇ ਗਏ। ਕਹਿੰਦੇ 270 ਦਿਨ ਲਗਾਤਾਰ ਮੈਂ ਆਪਣੇ ਪਿੰਡ ਤੋਂ ਨੰਗੇ ਪੈਰੀ ਜਾਂਦਾ ਰਿਹਾ ਤੇ ਅਕਾਲ ਤਖਤ ਦੇ ਸਾਹਮਣੇ ਬੈਠ ਕੇ ਪਾਠ ਕਰਦਾ ਰਿਹਾ ਘੰਟਾ ਘੰਟਾ, ਦੋ ਦੋ ਘੰਟੇ, ਸੱਚੇ ਪਾਤਸ਼ਾਹ ਕਿਰਪਾ ਕਰ। 270 ਦਿਨ ਮਤਲਬ ਪੌਣਾ ਸਾਲ ਹੋ ਜਾਂਦਾ, 9 ਮਹੀਨੇ ਹੋ ਜਾਂਦੇ ਘੱਟੋ ਘੱਟ। ਉਹਦੇ 9 ਮਹੀਨੇ ਮੈਂ ਲਗਾਤਾਰ ਜਾਂਦਾ ਰਿਹਾ, ਉੱਥੇ ਪਾਠ ਵੀ ਕਰਦਾ ਰਿਹਾ, ਅਰਦਾਸ ਵੀ ਕਰਦਾ ਰਿਹਾ, ਜੋਧੜ ਵੀ ਕਰਦਾ ਰਿਹਾ। ਫੇਰ ਜਾ ਕੇ ਮੇਰੀ ਖਲਾਸੀ ਹੋਈ ਤੇ ਜਿਸ ਤਰੀਕੇ ਨਾਲ ਮੇਰੇ ਤੋਂ ਪੁੱਛ ਪੜਤਾਲ ਕੀਤੀ ਗਈ ਤੇ ਮੈਂ ਆਪਣਾ ਜੁਰਮ ਕਬੂਲ ਕੀਤਾ ਤੇ ਆਪਣੀ ਤਨਖਾਹ ਵੀ ਭੁਗਤੀ। ਜਿਸ ਤਰੀਕੇ ਨਾਲ ਜੋ ਉਹਨਾਂ ਕਿਹਾ ਮੈਂ ਕੀਤਾ, ਮੁੜ ਕੇ ਮੈਂ ਖਿਮਾ ਜਾਚਨਾ ਦੀ ਅਰਦਾਸ ਕਰਾਈ। ਉਸ ਤੋਂ ਬਾਅਦ ਮੈਂ ਕਿਹਾ ਜੀ ਮੈਨੂੰ ਅਕਾਲੀ ਦਲ ਸ਼ਾਮਲ ਕਰ ਲਓ, ਤੇ ਮੈਂ ਬਕਾਇਦਾ ਤੌਰ ਤੇ ਕਲਾਨੌਰ ਵਿਖੇ ਇੱਕ ਰੈਲੀ ਵੀ ਕੀਤੀ ਵੀ ਸ਼ਾਇਦ ਅਕਾਲੀ ਦਲ ਥੋੜਾ ਸੋਚ ਲਵੇ ਵੀ ਸਾਨੂੰ ਲੋੜ ਆ ਵੋਟਾਂ ਦੀ। ਤੁਹਾਨੂੰ ਪਤਾ ਵਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਨੂੰ ਗੁਰਦਾਸਪੁਰ ਤੋਂ ਚੋਣ ਲੜਾਈ ਗਈ। ਉਹਨਾਂ ਨੇ ਕਿਤੇ ਬਹੁਤ ਸਮਾਂ ਪਹਿਲਾਂ ਪਿੰਡ ਗੁਰਦਾਸਪੁਰ ਜ਼ਿਲ੍ਹੇ 'ਚ ਹੁੰਦਾ ਸੀਗਾ, ਲੇਕਿਨ ਅੱਜ ਕੱਲ੍ਹ ਉਹ ਰੋਪੜ ਰਹਿ ਰਹੇ ਨੇ ਲੰਮੇ ਸਮੇਂ ਤੋਂ, ਉੱਥੋਂ ਹੀ ਉਹ ਇਲੈਕਸ਼ਨ ਲੜਦੇ ਨੇ ਵਿਧਾਨ ਸਭਾ ਦੀ। ਐਤਕੀ ਉਹ ਬਕਾਇਦਾ ਤੌਰ ਤੇ ਚਾਹੁੰਦੇ ਸੀ ਵੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੀ ਟਿਕਟ ਮੈਨੂੰ ਮਿਲੇ, ਲੇਕਿਨ ਉਹਨਾਂ ਨੂੰ ਟਿਕਟ ਨਹੀਂ ਮਿਲੀ।
ਉਹਨਾਂ ਨੂੰ ਪਾਰਟੀ ਨੇ ਗੁਰਦਾਸਪੁਰ ਭੇਜ ਦਿੱਤਾ ਤੇ ਗੁਰਦਾਸਪੁਰ ਤੋਂ ਉਹ ਬੜੀ ਬੁਰੀ ਤਰ੍ਹਾਂ ਹਾਰੇ। ਲੇਕਿਨ ਸੁੱਚਾ ਸਿੰਘ ਲੰਗਾਹ ਇਹ ਦਾਅਵਾ ਕਰਦੇ ਵੀ ਭਾਵੇਂ ਸਾਡੇ ਕੋਲ ਚੀਮਾ ਆਇਆ ਜਾਂ ਨਹੀਂ ਆਇਆ, ਅਸੀਂ ਆਪਣੀਆਂ ਵੋਟਾਂ ਚੀਮੇ ਨੂੰ ਪਾਈਆਂ ਤੇ ਚੀਮੇ ਨੂੰ ਪਵਾਈਆਂ, ਇਸ ਕਰਕੇ ਸਾਨੂੰ ਜਿਹੜਾ ਵਾ ਇਹਦੇ ਤੇ ਕੋਈ ਗਿਲਾ ਨਹੀਂ ਗਾ, ਨਹੀਂ ਆਇਆ ਤੇ ਕੋਈ ਗੱਲ ਨਹੀਂ। ਲੇਕਿਨ ਹੁਣ ਮੈਨੂੰ ਉਹਨਾਂ ਨੇ ਬਕਾਇਦਾ ਤੌਰ ਤੇ ਅਕਾਲੀ ਦਲ ਸ਼ਾਮਲ ਕਰ ਲਿਆ ਵਾ। ਸੁਖਬੀਰ ਸਿੰਘ ਬਾਦਲ ਤੇ ਮੈਨੂੰ ਕੋਈ ਗਿਲਾ ਨਹੀਂ, ਉਹਦੇ ਨਾਲ ਦਾ ਸੂਝਵਾਨ ਪ੍ਰਧਾਨ ਕਿਤੇ ਮਿਲਣਾ ਹੀ ਕਿਤੇ ਨਹੀਂ। ਅਗਲੀ ਗੱਲ ਕਰਦੇ ਵੀ ਜਿਹੜਾ ਸੁੱਖੀ ਰੰਧਾਵਾ, ਉਹਦੇ ਤੇ ਉਹਨਾਂ ਤੰਜ ਕੱਸੇ ਨੇ। ਕਹਿੰਦੇ ਵੀ ਕਿ ਜਿਹੜੀ ਸਾਜ਼ਿਸ਼ ਰਚੀ ਸੀ, ਜਿਹੜੀ ਜਾਖੜ ਨੇ ਰਚੀ ਸੀ ਮੇਰੇ ਖਿਲਾਫ, ਕੈਪਟਨ ਅਮਰਿੰਦਰ ਸਿੰਘ ਨਹੀਂ ਸੀ ਆਉਂਦਾ, ਲੇਕਿਨ ਮੇਰੇ ਕੋਲ ਸੁੱਖੀ ਰੰਧਾਵਾ ਦਾ ਬਹੁਤ ਕੁਛ ਪਿਆ ਵਾ। ਉਹ ਗੱਲ ਕਰਦਾ ਕਰਦਾ ਇੰਨਾ ਡਰਿਆ ਪਿਆ ਇਸ ਵੇਲੇ ਵੀ ਗੱਲ ਕਰਦਾ ਕਰਦਾ ਭੁੱਲ ਜਾਂਦਾ ਵਾ। ਤੇ ਉਹਨੇ ਕਿਹਾ ਜੋ ਕੁਛ ਉਹਨਾਂ ਜਾ ਕੇ ਗੁਰਦਾਸਪੁਰ ਕੀਤਾ ਮੈਂ ਉਹਦੇ ਹੱਕ 'ਚ ਨਹੀਂ। ਉਹ ਵੀ ਇੱਕ ਜ਼ਿਆਦਤੀ ਸੀ, ਜਿੱਦਾਂ ਉਹਨੇ ਆਪਣੀ ਭਾਸ਼ਾ ਵਰਤੀ ਆ। ਜਿਹੜੇ ਸਾਊ ਕਿਸਮ ਦੇ ਬੈਠੇ ਸੀ, ਤ੍ਰਿਪਤ ਰਿੰਦਰ ਬਾਜਵਾ ਬੈਠੇ ਸੀ, ਪ੍ਰਤਾਪ ਬਾਜਵਾ ਬੈਠੇ ਸੀ, ਉਹ ਖਾਨਦਾਨੀ ਬੰਦੇ ਨੇ, ਸਾਊ ਕਿਸਮ ਦੇ ਬੰਦੇ, ਉਹਨਾਂ ਕੋਈ ਗੱਲ ਨਹੀਂ ਕੀਤੀ। ਇਹ ਇਕੱਲਾ ਹੀ ਉੱਥੇ ਬੋਲਦਾ ਰਿਹਾ। ਪਰ ਮੈਂ ਅਧਿਕਾਰੀਆਂ ਦੀ ਵੀ ਜੇ ਗੱਲ ਕਰਾਂ, ਅਧਿਕਾਰੀ ਵੀ ਜਿਹੜੇ ਸਿਆਣੇ ਹੁੰਦੇ ਆ ਨਾ, ਉਹ 60% ਜਿਹੜੀ ਹਾਕਮ ਧਿਰ ਆ ਉਹਦਾ ਪੱਖ ਪੂਰ ਦਿੰਦੇ ਆ ਤੇ 40% ਵਿਰੋਧੀ ਧਿਰ ਦਾ ਪੂਰ ਦਿੰਦੇ, ਵੀ ਦੋਵਾਂ ਦੀ ਹੱਕ ਰਸਾਈ ਜੀ ਹੋ ਜੇ। ਲੇਕਿਨ ਕਈ ਅਧਿਕਾਰੀ ਇੰਨੇ ਸਿਆਣੇ ਨਹੀਂ ਹੁੰਦੇ, ਉਹ ਲੀਕ ਦੇ ਫਕੀਰ ਬਣ ਜਾਂਦੇ ਤੇ ਫਿਰ ਉਹ ਉੱਥੋਂ ਮਾਰ ਖਾ ਜਾਂਦੇ ਆ। ਇਸ ਕਰਕੇ ਮੈਂ ਜਿਹੜਾ ਸੁੱਖੀ ਰੰਧਾਵਾ ਉਹਦੇ ਕੋਲ ਬਦਲਾ ਜ਼ਰੂਰ ਲਊਂਗਾ। ਮੇਰੇ ਕੋਲ ਬਹੁਤ ਕੁਛ ਆ, ਸਮਾਂ ਆਉਣ ਤੇ ਮੈਂ ਇੱਕ ਇੱਕ ਕਰਕੇ ਕੱਢੂੰਗਾ, ਫਿਰ ਤੁਸੀਂ ਵੇਖਿਓ ਵੀ ਸੁੱਖੀ ਰੰਧਾਵਾ ਦੀਆਂ ਕਿਹੜੀਆਂ ਕਰਤੂਤਾਂ ਖੁੱਲੀਆਂ। ਇਹ ਸ਼ਬਦ ਉਹਨਾਂ ਦੇ ਵੀ ਸਾਡੇ ਸ਼ਬਦ ਨਹੀਂ ਕੋਈ ਵੀ ਹੈਗੇ। ਇਸ ਕਰਕੇ ਮੈਂ ਕੋਈ ਬਦਕਾਰੀ ਨਹੀਂ ਕੀਤੀ, ਮੈਨੂੰ ਝੂਠੇ ਕੇਸ ਫਸਾਇਆ ਗਿਆ ਵਾ। ਸੁਖਬੀਰ ਸਿੰਘ ਬਾਦਲ ਬਹੁਤ ਵਧੀਆ ਬੰਦੇ ਨੇ ਤੇ ਮੈਂ ਪੰਥਕ ਏਕਤਾ ਲਈ ਆਪਣੀ ਸਿਰ ਤੋੜ ਜੋੜ ਯਤਨ ਕਰਾਂਗਾ। ਅਕਾਲੀ ਦਲ ਕਹਿੰਦੇ ਉਦੋਂ ਖਤਮ ਨਹੀਂ ਹੋਇਆ ਜਦੋਂ ਨਾ ਕੋਈ ਐਮਐਲਏ ਦੀ ਸੀਟ ਮਿਲੀ ਸੀ ਤੇ ਨਾ ਬਕਾਇਦਾ ਤੌਰ ਤੇ ਇਹਨਾਂ ਨੂੰ ਲੋਕ ਸਭਾ ਸੀਟ ਮਿਲੀ ਸੀ 1999 ਦੇ ਵਿੱਚ, ਤੁਹਾਨੂੰ ਪਤਾ ਹੋਏਗਾ। 1991 ਦੇ ਵਿੱਚ ਮੇਰੇ ਮੁਤਾਬਕ ਤੇ 28 ਕੁ ਬੰਦੇ ਬਣਦੇ ਆ, ਲੇਕਿਨ 38 ਬੰਦੇ ਕਹੇ ਆ ਵੀ ਸਾਡੇ ਜਿਹੜੇ ਉਦੋਂ ਖਾੜਕੂ ਦਾ ਟਾਈਮ ਸੀਗਾ, ਸਾਡੇ 38 ਬੰਦੇ ਮਰਵਾ ਦਿੱਤੇ ਗਏ। ਤੇ ਜਦੋਂ ਕਾਂਗਰਸ ਦੀ ਵਾਰੀ ਆਈ ਉਦੋਂ ਇੱਕ ਬੰਦਾ ਨਹੀਂ ਮਰਿਆ। ਇਹਦਾ ਮਤਲਬ ਸਾਜ਼ਿਸ਼ ਕਾਂਗਰਸ ਵਾਲੇ ਬੰਦੇ ਮਰਾਉਣ ਦੀ। ਕਹਿੰਦੇ ਅਕਾਲੀ ਦਲ ਨਾ ਖਤਮ ਹੋਇਆ ਵਾ, ਨਾ ਖਤਮ ਹੋਏਗਾ। ਅਕਾਲੀ ਦਲ ਦੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ ਤੇ 2027 ਚ ਅਕਾਲੀ ਦਲ ਮੁੜ ਸਰਕਾਰ ਬਣਾਏਗਾ ਜੀ।
ਭੱਟੀ ਸਾਹਿਬ, ਇਹ ਤੇ ਗੱਲ ਹੋ ਗਈ ਸੁੱਚਾ ਸਿੰਘ ਲੰਗਾਹ ਹੋਣਾਂ ਦੀ, ਇਹ ਉਹਨਾਂ ਦੇ ਵਿਚਾਰ ਹਨਾ ਜਿਹੜੇ ਆਪਾਂ ਮਤਲਬ ਡਿਸਕਸ ਕੀਤੇ। ਪਰ ਸਵਾਲ ਤੇ ਇਹ ਆ ਵੀ ਹੁਣ ਭਾਜਪਾ ਨੇ ਆਪਣੇ ਜਿਹੜੇ ਆ ਉਹ ਨਿਯੁਕਤ ਕਰ ਦਿੱਤੇ ਆ ਹਲਕਾ ਇੰਚਾਰਜ ਨਵੇਂ, ਜਿਹਦੇ ਵਿੱਚੋਂ ਗਿੱਦੜਬਾਹਾ ਵੀ ਆ ਤੇ ਡੇਰਾ ਬਾਬਾ ਨਾਨਕ ਆ, ਬਰਨਾਲਾ, ਚੱਬੇਵਾਲ ਆ। ਤੇ ਡੇਰਾ ਬਾਬਾ ਨਾਨਕ ਤੋਂ ਆਪਾਂ ਜੇ ਗੱਲ ਸ਼ੁਰੂ ਕਰੀਏ ਤੇ ਡੇਰਾ ਬਾਬਾ ਨਾਨਕ ਤੋਂ ਤਾਂ ਦਾਅਵੇਦਾਰੀ ਸੁੱਚਾ ਸਿੰਘ ਲੰਗਾਹ ਹੋਣੀ ਵੀ ਪੇਸ਼ ਕਰ ਸਕਦੇ ਆ, ਤਾਂ ਫਿਰ ਉੱਥੇ ਅਕਾਲੀ ਦਲ ਮਤਲਬ ਕਿਹਨੂੰ ਕੈਂਡੀਡੇਟ ਬਣਾ ਸਕਦਾ, ਕਿਉਂਕਿ ਚੋਣ ਤਾਂ ਅਕਾਲੀ ਦਲ ਲੜੇਗਾ ਹੀ ਲੜੇਗਾ।
ਵੇਖੋ, ਸੁੱਚਾ ਸਿੰਘ ਲੰਗਾਹ ਨੇ ਅੱਜ ਐਲਾਨ ਕਰਤਾ ਵੀ ਮੈਂ ਭਵਿੱਖ ਦੇ ਵਿੱਚ ਕੋਈ ਵੀ ਚੋਣ ਨਹੀਂ ਲੜਨੀ।
ਠੀਕ ਹੈ।
ਮੈਂ ਇੱਕ ਚੌਂਕੀਦਾਰ ਬਣ ਕੇ ਜਿਹੜੀ ਆ ਉਹ ਪਾਰਟੀ ਦੀ ਸੇਵਾ ਕਰੂੰ, ਜਿਹੜਾ ਵੀ ਉਮੀਦਵਾਰ ਖੜੂਗਾ ਉਹਦੀ ਮੈਂ ਡਟ ਕੇ ਮਦਦ ਕਰੂੰਗਾ। ਤੇ ਸੁੱਚਾ ਸਿੰਘ ਲੰਗਾਹ ਜਿਹੜੇ ਉਹ ਆਪਣੇ ਬੇਟੇ ਦਾ ਰਸਤਾ ਸਾਫ਼ ਕਰਦੇ ਵੀ ਉਹਨੂੰ ਟਿਕਟ ਮਿਲ ਜਾਵੇ। ਲੇਕਿਨ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਵੀ ਜਿਹੜਾ ਸੁਖਵਿੰਦਰ ਸਿੰਘ, ਜਿਹੜੇ ਸਾਡੇ ਸਤਵੰਤ ਸਿੰਘ ਇੰਦਰਾ ਗਾਂਧੀ ਦੇ ਕਾਤਲਾਂ ਸ਼ਾਮਲ ਸੀਗੇ, ਉਹਨਾਂ ਦਾ ਭਤੀਜਾ ਵੀ ਚਾਹਵਾਨ ਅੱਜ ਕੱਲ੍ਹ ਉਹ ਅਕਾਲੀ ਦਲ ਬਾਦਲ ਦੇ ਵਿੱਚ ਆ, ਉਹ ਵੀ ਚਾਹਵਾਨ ਵੀ ਮੈਨੂੰ ਟਿਕਟ ਇੱਥੋਂ ਮਿਲ ਜੇ। ਇਸ ਕਰਕੇ ਇਹਨਾਂ ਦੋਵਾਂ ਬੰਦਿਆਂ ਤੋਂ ਟਿਕਟ ਕਿਸੇ ਇੱਕ ਨੂੰ ਮਿਲਣੀ ਮਿਲਣੀ ਹੈ। ਲੇਕਿਨ ਉਮੀਦ ਹੈ ਵੀ ਸੁੱਚਾ ਸਿੰਘ ਲੰਗਾਹ ਪੂਰੀ ਕੋਸ਼ਿਸ਼ ਕਰਨਗੇ ਵੀ ਮੇਰੇ ਬੇਟੇ ਨੂੰ ਮਿਲ ਜੇ। ਕਿਉਂ ਬੰਦਾ ਹਾਰ ਵੀ ਜਾਵੇ ਨਾ, ਮੁੜ ਕੇ ਲਾਈਨ 'ਚ ਲੱਗ ਜਾਂਦਾ, ਅਗਲੀ ਵਾਰੀ ਟਿਕਟ ਫਿਰ ਉਸ ਨੂੰ ਦਿੱਤੀ ਜਾਂਦੀ ਪਾਰਟੀ ਵੀ ਇਹਨੇ ਅੱਗੇ ਇਲੈਕਸ਼ਨ ਲੜੀ ਹੈ ਤੇ ਸੰਤਾਪ ਹੋ ਗਿਆ ਤਾਂ ਕਿ ਫਿਰ ਟਿਕਟ ਦੇ ਦਿਓ ਜੀ। ਇਸ ਕਰਕੇ ਸੁੱਚਾ ਸਿੰਘ ਲੰਗਾਹ ਨੇ ਕਹਿਤਾ ਮੈਂ ਨਹੀਂ ਕੁਝ ਇਲੈਕਸ਼ਨ ਲੜਨੀ, ਤੇ ਉਹਨਾਂ ਦਾ ਬੇਟਾ ਤੇ ਤਿਆਰ ਬਰ ਤਿਆਰ ਇਲੈਕਸ਼ਨ ਕਰਨ ਵਾਸਤੇ। ਇਹਨਾਂ ਦੀ ਇਹ 1966 ਦੇ ਜੰਮਪਲ ਨੇ, ਇਹਨਾਂ ਦੀ ਦੋ ਬੇਟੀਆਂ ਤੇ ਦੋ ਬੇਟੇ ਨੇ। ਤੁਹਾਨੂੰ ਪਤਾ ਇੱਕ ਬੇਟੇ ਦੇ ਇੱਕ ਹਿਮਾਚਲ 'ਚ ਪਰਚਾ ਵੀ ਦਰਜ ਹੋ ਗਿਆ ਸੀ ਜਦੋਂ ਨਸ਼ਾ ਨੁਸ਼ਾ ਫੜਿਆ ਗਿਆ ਸੀ ਇਹਨਾਂ ਤੋਂ।
ਜੀ।
ਦੂਜਾ ਬੇਟਾ ਬਕਾਇਦਾ ਤੌਰ ਤੇ ਇੱਥੇ ਇਹਨਾਂ ਦੇ ਕੋਲੇ ਸੁਖਵਿੰਦਰ ਸਿੰਘ ਜੀ ਸੋਨੂ ਲੰਗਾਹ ਕਹਿੰਦੇ ਨੇ, ਉਹਨੂੰ ਟਿਕਟ ਦਿਵਾਉਣ ਲਈ ਇਹ ਯਤਨਸ਼ੀਲ ਹੈ ਕਿ ਉੱਥੋਂ ਟਿਕਟ ਦਿੱਤੀ ਜਾਵੇ। ਹੁਣ ਵੇਖੋ ਜਿਹੜੇ ਬੇਅੰਤ ਸਿੰਘ ਦੇ ਭਤੀਜੇ ਨੇ ਉਹਨੂੰ ਟਿਕਟ ਮਿਲਦੀ ਹੈ ਕਿ ਇਹਨਾਂ ਨੂੰ ਮਿਲਦੀ ਹੈ ਜੀ।
ਤੇ ਭੱਟੀ ਸਾਹਿਬ, ਫਿਰ ਜੇ ਆਪਾਂ ਗੱਲ ਹੁਣ ਤੋਰੀ ਆ ਤੇ ਇਹ ਵੀ ਤੋਰ ਲਈਏ, ਫਿਰ ਗਿੱਦੜਬਾਹਾ ਦੇ ਵਿੱਚ ਕੀ ਬਣੂਗਾ? ਕਿਉਂਕਿ ਉੱਥੇ ਭਾਜਪਾ ਨੇ ਜਿਹੜਾ ਆਪਣਾ ਉਮੀਦਵਾਰ ਹਾਲੇ ਐਲਾਨਿਆ ਤਾਂ ਨਹੀਂ ਆ, ਪਰ ਮਨਪ੍ਰੀਤ ਬਾਦਲ ਤੇ ਸਰਗਰਮ ਹੋ ਗਏ ਆ, ਤੇ ਨਾਲ ਹੀ ਭਾਜਪਾ ਨੇ ਗਿੱਦੜਬਾਹਾ ਦੇ ਵਿੱਚ ਜਿਹੜਾ ਵਾ ਉਹ ਆਪਣਾ ਇੰਚਾਰਜ ਵੀ ਲਾ ਦਿੱਤਾ ਤੇ ਨਾਲ ਸਹਿ ਇੰਚਾਰਜ ਵੀ ਲਾ ਦਿੱਤਾ। ਤੇ ਮਨਪ੍ਰੀਤ ਬਾਦਲ ਤੇ ਭੱਟੀ ਸਾਹਿਬ, ਮਨਪ੍ਰੀਤ ਬਾਦਲ ਦਾ ਸਿਆਸੀ ਸਫ਼ਰ ਵੀ ਗਿੱਦੜਬਾਹਾ ਤੋਂ ਸ਼ੁਰੂ ਹੋਇਆ ਸੀ।
ਵੇਖੋ ਜਿਹੜੀ ਗਿੱਦੜਬਾਹਾ ਦੀ ਗੱਲ ਆ ਜੀ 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 ਜੀ, ਉੱਥੇ ਇਹਨਾਂ ਨੇ ਭਾਜਪਾ ਨੇ ਅਵਿਨਾਸ਼ ਰਾਏ ਖੰਨਾ ਨੂੰ ਗਿੱਦੜਬਾਹਾ ਨੂੰ ਲਾਇਆ, ਇੰਚਾਰਜ ਲਾਇਆ ਤੇ ਸਹਿ ਇੰਚਾਰਜ ਲਾਇਆ ਦਿਆਲ ਸਿੰਘ ਸੋਢੀ ਨੂੰ।
ਬਿਲਕੁਲ।
ਤੇ ਮਨਪ੍ਰੀਤ ਸਿੰਘ ਬਾਦਲ ਨੇ 1995 ਚ ਬਾਈ ਇਲੈਕਸ਼ਨ ਲੜੀ ਸੀ, 1800 ਸਮਥਿੰਗ ਵੋਟਾਂ ਨੇ ਜਿੱਤਿਆ ਸੀ ਸਿਰਫ। ਉਦੋਂ ਵੀ ਗੱਲ ਚੱਲੀ ਸੀ ਵੀ ਬਾਦਲ ਸਾਹਿਬ ਨੇ ਆਪਣੇ ਮੁੰਡੇ ਨੂੰ ਲੜਾਇਆ, ਭਤੀਜੇ ਨੂੰ ਲੜਾਤੀ, ਜਿੱਤ ਗਿਆ ਤੇ ਬੱਲੇ ਬੱਲੇ, ਨਾ ਜਿੱਤੇ ਤੇ ਕਹਾਂਗੇ ਭਤੀਜਾ ਸੀਗਾ।
ਲੇਕਿਨ 1995 ਦੀ ਵੀ ਜਿੱਤਦਾ, 1997 ਵੀ ਜਿੱਤਦਾ, 2012 ਵੀ ਜਿੱਤਦਾ, 2007 ਵੀ ਜਿੱਤਦਾ, 2012 ਜਾ ਕੇ ਬਿਹਾਰ ਦਾ ਜਦੋਂ ਇਹ ਆਪਣੀ ਟ੍ਰਿਪਲ ਪੀ ਬਣਾਉਂਦਾ ਵਾ।
ਹਾਂ, ਪੀਪਲਜ਼ ਪਾਰਟੀ ਆਫ punjab.
ਜੀ, ਉਸ ਤੋਂ ਬਾਅਦ ਫਿਰ 2017 ਚ। ਇਸ ਕਰਕੇ ਜਿਹੜਾ ਮਨਪ੍ਰੀਤ ਸਿੰਘ ਬਾਦਲ ਆ, ਇਸ ਵੇਲੇ ਉਸ ਹਲਕੇ 'ਚ ਕਾਫੀ ਪੰਜ ਵਾਰੀ ਜਿਹੜਾ ਬੰਦਾ ਪੰਜ ਛੇ ਵਾਰੀ ਜਿੱਤਿਆ ਹੋਵੇ, ਉਹਦਾ ਹੋਲਡ ਤੇ ਮਾੜਾ ਮੋਟਾ ਉੱਥੇ ਹੁੰਦਾ ਨਾ। ਹੁਣ 2012 ਲੈ ਲਓ, 2017
ਮਾੜਾ ਮੋਟਾ ਨਹੀਂ ਭੱਟੀ ਸਾਹਿਬ, ਚੰਗਾ ਹੋਲਡ ਹੁੰਦਾ ਬੰਦੇ ਦਾ।
2012 ਲੈ ਲਓ, 2017 ਲੈ ਲਓ, 2022 ਲੈ, ਤਿੰਨ ਵਾਰੀ ਹੋ ਗਏ ਉੱਥੇ ਰਾਜਾ ਵੜਿੰਗ ਜਿੱਤ ਰਿਹਾ ਵਾ। ਐਤਕੀ ਸਾਰਾ 1349 ਵੋਟਾਂ ਤੇ ਜਿੱਤਿਆ ਉਹ। ਬਹੁਤੀ ਫਰਕ ਨਹੀਂ ਸੀਗਾ ਉਹਦਾ ਡਿੰਪੀ ਢਿੱਲੋਂ ਨਾਲੋਂ। ਹੁਣ ਉਹ ਰਾਜਾ ਵੜਿੰਗ ਜਿੱਤਿਆ ਤੇ ਇਸ ਵੇਲੇ ਜਿਹੜੀ ਉੱਥੋਂ ਇਹਨਾਂ ਨੇ ਆਪਣਾ ਮਨਪ੍ਰੀਤ ਬਾਦਲ ਜੇ ਸਰਗਰਮ ਹੋਇਆ ਤੇ ਪਾਰਟੀ ਦਾ ਹੁਕਮ ਹੋਇਆ ਵੀ ਤੁਸੀਂ ਇਲੈਕਸ਼ਨ ਲੜੋ ਉੱਥੋਂ। ਲੇਕਿਨ ਇਸ ਤੋਂ ਪਹਿਲਾਂ ਇਹ ਤੇ ਕਨਸੋਆਂ ਆ ਰਹੀਆਂ ਸੀਗੀਆਂ ਵੀ ਦੋਵਾਂ ਭਰਾਵਾਂ 'ਚ ਸਮਝੌਤਾ ਹੋ ਗਿਆ, ਦੋਵੇਂ ਭਰਾ ਕਿਸੇ ਵੇਲੇ ਵੀ ਮਨਪ੍ਰੀਤ ਬਾਦਲ ਜਿਹੜੇ ਆ ਉਹ ਮੁੜ ਅਕਾਲੀ ਦਲ ਸ਼ਾਮਲ ਹੋ ਸਕਦੇ ਤੇ ਇੱਥੋਂ ਉਮੀਦਵਾਰ ਬਣ ਸਕਦੇ ਆ। ਲੇਕਿਨ ਸੁਖਬੀਰ ਸਿੰਘ ਬਾਦਲ ਤੇ ਮਨਪ੍ਰੀਤ ਬਾਦਲ ਨੇ ਇਹਨਾਂ ਸਾਰੀਆਂ ਜਿਹੜੀਆਂ ਸ਼ੰਕਾਵਾਂ ਸੀ ਉਹਨਾਂ ਦਾ ਨਿਪਟਾਰਾ ਕਰਤਾ ਸੀ, ਬਿਲਕੁਲ ਨਾ ਮਨਪ੍ਰੀਤ ਅਕਾਲੀ ਦਲ ਸ਼ਾਮਲ ਹੋ ਰਿਹਾ ਤੇ ਨਾ ਉਹ ਇੱਥੋਂ ਸਾਡਾ ਉਮੀਦਵਾਰ ਹੋਏਗਾ। ਹੁਣ ਜੇ ਉਹ ਭਾਜਪਾ ਦੇ ਵਿੱਚ ਨੇ ਤੇ ਭਾਜਪਾ ਦੇ ਵਿੱਚ ਹੀ ਵੇਖੋ ਤੁਸੀਂ ਬਕਾਇਦਾ ਤੌਰ ਤੇ ਉਹ ਜੇ ਉੱਥੇ ਆਪਣੀ ਜੋ ਸਰਗਰਮੀ ਆਰੰਭੀ ਆ ਤੇ ਕੁਛ ਨਾ ਕੁਛ ਹਾਈ ਕਮਾਂਡ ਤੋਂ ਇਸ਼ਾਰਾ ਹੋਇਆ ਹੋਊਗਾ ਵੀ ਭਾਈ ਤੁਸੀਂ ਇਲੈਕਸ਼ਨ ਲੜੋ ਉੱਥੋਂ, ਕਿਉਂਕਿ ਬਾਕੀ ਉਮੀਦਵਾਰਾਂ ਦੇ ਮੁਕਾਬਲੇ ਇਹ ਵੋਟ, ਇਹਨਾਂ ਦਾ ਵੋਟ ਬੈਂਕ ਜ਼ਿਆਦਾ ਵਾ। ਭਾਜਪਾ ਨੂੰ ਹਾਰਨ ਦਾ ਜਿੱਤਣ ਨਾਲ ਨਹੀਂ ਹੈਗਾ, ਉਹ ਆਪਣਾ ਵੋਟ ਸ਼ੇਅਰ ਵਧਾਉਣਾ ਚਾਹੁੰਦੀ ਹੈ ਤਾਂ ਇਲੈਕਸ਼ਨ ਦੇ ਵਿੱਚ ਵੀ ਅਸੀਂ ਵੋਟ ਸ਼ੇਅਰ ਆਪਣਾ ਵਧਾ ਲਈਏ। ਜੇ ਅੱਗੇ ਅਕਾਲੀਆਂ ਨਾਲੋਂ 5% ਸਾਡਾ ਵਾਧਾ, ਜੇ ਸਾਡਾ 7% ਵੱਧ ਹੋ ਜੇ ਇਹਦੇ ਵਿੱਚ ਹੋ ਜਾਵੇ ਤੇ ਸਾਡੀ ਫਿਰ ਗੱਲ ਬਣ ਜਾਂਦੀ, ਫਿਰ ਅਸੀਂ ਕਹਿਣ ਜੋਗੇ ਹੋ ਜਾਂਦੇ ਵੀ 2027 'ਚ ਅਸੀਂ ਕੰਪੀਟ ਕਰਾਂਗੇ ਇੱਥੋਂ। ਇਸ ਕਰਕੇ ਮਨਪ੍ਰੀਤ ਬਾਦਲ ਦੀਆਂ ਸਰਗਰਮੀਆਂ ਤੋਂ ਸਾਰੇ ਹੀ ਹੈਰਾਨ ਨੇ ਵੀ ਜਿਹੜਾ ਬੰਦਾ ਕੱਲ੍ਹ ਤੱਕ ਕਹਿੰਦਾ ਸੀ ਮੇਰਾ ਤਾਂ ਲੱਕ ਨਹੀਂ ਕੰਮ ਕਰਦਾ, ਮੇਰੀ ਲੱਤ ਨਹੀਂ ਕੰਮ ਕਰਦੀ, ਮੇਰਾ ਸਿਰ ਨਹੀਂ ਕੰਮ ਕਰਦਾ, ਅੱਜ ਉੱਥੇ ਉਹ ਭੱਜਾ ਫਿਰਦਾ ਵਾ ਇਲੈਕਸ਼ਨ ਵਾਸਤੇ ਜੀ।
ਤੇ ਭੱਟੀ ਸਾਹਿਬ, ਆਪਾਂ ਨਾਲ ਹੀ ਦੋ ਹਲਕੇ ਹੋਰ ਜਿਹੜੇ ਆ ਉਹਨਾਂ ਤੇ ਵੀ ਚਰਚਾ ਕਰ ਲਈਏ, ਚੱਬੇਵਾਲ ਤੇ ਬਰਨਾਲਾ।
ਵੇਖੋ, ਚੱਬੇਵਾਲ ਦੀ ਜਿਹੜੀ ਗੱਲ ਆਪਾਂ ਕਰਦੇ ਹਾਂ, ਉੱਥੇ ਡਾਕਟਰ ਰਾਜਕੁਮਾਰ ਚੱਬੇਵਾਲ, ਉਹਨਾਂ ਦੀ ਪਤਨੀ ਆ ਸਕਦੀ ਆ, ਉਹਨਾਂ ਦਾ ਕੋਈ ਰਿਸ਼ਤੇਦਾਰ ਸਕਦਾ। ਉਹਨਾਂ ਨੂੰ ਪਾਰਟੀ, ਆਮ ਆਦਮੀ ਪਾਰਟੀ ਨੇ ਇਹ ਗੱਲ ਕਹਿ ਦਿੱਤੀ ਆ ਵੀ ਭਾਈ ਤੁਸੀਂ ਇਹ ਵੇਖੋ ਚੰਗੀ ਤਰ੍ਹਾਂ ਇੱਥੇ ਵੀ ਜਿਹੜਾ ਉਮੀਦਵਾਰ ਜੇਤੂ ਆ ਤੁਸੀਂ ਉਹਦੇ ਤੇ ਹੱਥ ਰੱਖੋ, ਅਸੀਂ ਟਿਕਟ ਦੇ ਦਿਆਂਗੇ ਉਹਨੂੰ। ਅਕਾਲੀ ਦਲ ਨੇ ਸੋਹਣ ਸਿੰਘ ਠੰਡਲ ਜਿਹੜੇ ਸਾਬਕਾ ਮੰਤਰੀ ਨੇ ਉਹਨਾਂ ਦੇ ਉੱਤੇ ਹੱਥ ਫੇਰਤਾ ਵੀ ਤੁਸੀਂ ਇੱਥੇ ਆ ਜਾਓ, ਤੁਹਾਨੂੰ ਟਿਕਟ ਦੇ ਦੂੰ, ਤੁਸੀਂ ਇਲੈਕਸ਼ਨ ਲੜੋ ਇੱਥੋਂ।
ਸੋਹਣ ਸਿੰਘ ਠੰਡਲ ਹੋਣਾਂ ਨੇ ਤੇ ਹੁਣੇ ਹੁਸ਼ਿਆਰਪੁਰ ਤੋਂ ਵੀ ਚੋਣਾਂ ਲੜੀਆਂ ਸੀ ਲੋਕ ਸਭਾ ਦੀਆਂ।
ਹਾਂਜੀ, ਲੜੀਆਂ ਸੀ। ਮਤਲਬ ਇਸ ਵੇਲੇ ਜਿਹੜੀ ਨਾ ਉਹ ਜਿਹੜਾ ਬੜਾ ਮੱਠੀ ਰਫ਼ਤਾਰ ਆ ਅਕਾਲੀ ਦਲ ਦੀ, ਥੋੜ੍ਹੀ ਜਿਹੀ ਬਹੁਤ ਮੱਠੀ ਰਫ਼ਤਾਰ ਹੈਗੀ ਹੈ। ਕਿਉਂ ਨੌਜਵਾਨ ਮੁੰਡਿਆਂ ਨੂੰ, ਨੌਜਵਾਨ ਮੁੰਡੇ ਹੁਣ ਅਕਾਲੀ ਦਲ 'ਚ ਬਹੁਤੇ ਜਾ ਵੀ ਨਹੀਂ ਰਹੇ, ਜ਼ਿਆਦਾ ਧਿਆਨ ਹੈ ਵੀ ਅਗਲੀ ਫਿਰ ਸਰਕਾਰ ਜਿਹੜੀ ਕਾਂਗਰਸ ਦੀ ਬਣਨੀ ਹੈ। ਹਾਂ, ਇੱਕ ਗੱਲ ਮੈਨੂੰ ਚੇਤੇ ਆ ਗਈ ਜਿਹੜੀ ਗੱਲ ਉਹਨੇ ਕਹੀ ਆ ਉਹਨੇ ਆਪ ਵਾਲੇ ਨੂੰ ਸੁਚੇਤ ਕੀਤਾ ਸੁੱਚਾ ਸਿੰਘ ਲੰਗਾਹ ਨੇ, ਕਹਿੰਦਾ ਕਿ ਜਿੰਨੀਆਂ ਕਿ ਜ਼ਿਆਦਤੀਆਂ ਇਹਨਾਂ ਅਕਾਲੀਆਂ ਤੇ ਕੀਤੀਆਂ ਤੇ ਕਾਂਗਰਸ ਦੀ ਕੀਤੀਆਂ, ਦੋਵਾਂ ਚੋਂ ਜਿਹਦੀ ਵੀ ਸਰਕਾਰ ਆ ਗਈ ਨਾ, ਇਹ ਆਪਣਾ ਪੜ੍ਹਿਆ ਵਿਚਾਰ ਲੈਣ ਵੀ ਹਾਲ ਇਹਨਾਂ ਦਾ ਕੀ ਮੁੜ ਕੇ ਹੋਣਾ। ਦੋਵਾਂ ਨਾਲ ਜ਼ਿਆਦਤੀਆਂ ਕੀਤੀਆਂ ਇਹਨਾਂ ਨੇ। ਹੁਣ ਜਿਹੜੀ ਇਹ ਦੋ ਉਮੀਦਵਾਰ ਤੇ ਸਾਡੇ ਕੋਲ ਹੈਗੇ ਹੀ ਨੇ, ਇੱਕ ਸੰਢਲ ਤੇ ਇੱਕ ਚੱਬੇਵਾਲ, ਆਪਣਾ ਰਿਸ਼ਤੇਦਾਰ ਖੜਾ ਕਰਦੇ ਆ। ਅਜੇ ਕਾਂਗਰਸ ਨੇ ਜੇ ਉੱਥੋਂ ਸਿਲੈਕਟ ਨਹੀਂ ਕੀਤਾ ਵੀ ਕਿਹੜਾ ਬੰਦਾ ਉੱਥੋਂ ਅਸੀਂ ਖੜਾ ਕਰਨਾ ਵਾ, ਕਿਹੜਾ ਨਹੀਂ ਕਰਨਾ। ਆਪ ਦਾ ਤੇ ਹੋ ਗਿਆ, ਇਹ ਹੋ ਗਿਆ, ਕਾਂਗਰਸ ਦਾ ਪਤਾ ਕੋਈ ਨਹੀਂ। ਤੇ ਭਾਜਪਾ ਵਾਲੇ ਤੇ ਮੇਰੇ ਖਿਆਲ ਉੱਥੋਂ ਆਪਣਾ ਕੋਈ ਹਿੰਦੂ ਚਿਹਰਾ ਲੈ ਕੇ ਆਉਣਗੇ, ਕੋਈ ਨਾ ਕੋਈ ਵਧੀਆ ਜਿਹਾ ਕੋਈ ਨਾ ਕੋਈ, ਉਹਨੂੰ ਖੜਾ ਕਰਨਗੇ ਉੱਥੋਂ ਜੀ।
ਤੇ ਪੱਟੀ ਸਾਹਿਬ, ਬਰਨਾਲਾ ਹਲਕਾ?
ਬਰਨਾਲਾ ਹਲਕਾ ਤੋਂ ਜਿਹੜੇ ਸਾਡੇ ਆਪਣੇ ਕਾਂਗਰਸ ਦੇ ਉਮੀਦਵਾਰ, ਤੁਹਾਨੂੰ ਪਤਾ ਹੀ, ਅਸੀਂ ਕਹਿੰਦੇ ਸੀ ਗੋਲਡੀ ਬਰਾੜ ਨੂੰ ਮਿਲ ਜੂਗੀ ਟਿਕਟ, ਲੇਕਿਨ ਲੱਗਦਾ ਵੀ ਗੋਲਡੀ ਬਰਾੜ ਦੀ ਵਾਪਸੀ ਹੋਏਗੀ ਕਾਂਗਰਸ ਦੇ ਵਿੱਚ।
ਗੋਲਡੀ ਬਰਾੜ ਨਹੀਂ ਪੱਟੀ ਸਾਹਿਬ, ਉਹ ਆਪਣਾ ਦਲਬੀਰ ਗੋਲਡੀ, ਦਲਬੀਰ ਗੋਲਡੀ।
ਗੋਲਡੀ ਖੰਗੂੜਾ, ਗੋਲਡੀ ਖੰਗੂੜਾ ਵਾ, ਦਲਬੀਰ ਗੋਲਡੀ, ਉਹਨੂੰ ਡੋਲ ਡੋਲ ਖੰਗੂੜਾ।
ਹਾਂ
ਵੈਸੇ ਉਹਦੀ ਜਿਹੜੀ ਸਿਮਰਨ ਦੀ ਘਰ ਦੀ ਆ, ਉਹ ਵੀ ਕਾਫੀ ਤੇਜ਼ ਆ। ਉਹ ਦੋਵੇਂ ਹੀ ਇੱਛੁਕ ਨੇ ਵੀ ਸਾਨੂੰ ਇੱਥੋਂ ਟਿਕਟ ਦਿੱਤੀ ਜਾਵੇ। ਲੇਕਿਨ
ਹਾਂ, ਇੰਟੈਲੀਜੈਂਟ ਨੇ ਕਾਫੀ ਉਹ, ਹਾਂਜੀ ਬਿਲਕੁਲ।
ਮੀਤ ਹੇਰ ਚਾਹੁੰਦਾ ਵੀ ਇੱਥੋਂ ਆਪਣੇ ਕਿਸੇ ਬੰਦੇ ਨੂੰ ਟਿਕਟ ਦਿੱਤੀ ਜਾਵੇ ਇੱਥੋਂ ਬਕਾਇਦਾ ਤੌਰ ਤੇ। ਕਾਂਗਰਸ ਜਿਹੜੇ ਉਹ ਕੁਲਦੀਪ ਸਿੰਘ ਕਾਲਾ ਜਿਹੜੇ ਟਰਾਂਸਪੋਰਟਰ ਨੇ, ਉਹ ਇੱਛੁਕ ਨੇ ਵੀ ਮੈਨੂੰ ਟਿਕਟ ਦਿੱਤੀ ਜਾਵੇ। ਇੱਕ ਗੁਰਦੀਪ ਸਿੰਘ ਨੇ, ਇੱਕ ਹੋਰ ਤਿੰਨ ਬੰਦੇ ਨੇ ਜਿਹੜੇ ਉੱਥੇ ਟਿਕਟ ਦੇ ਚਾਹਵਾਨ ਨੇ। ਕਿਹਨੂੰ ਮਿਲਦੀ ਇਹ ਤੇ ਪਤਾ ਨਹੀਂ, ਲੇਕਿਨ ਮੀਤ ਹੇਰ ਉਮੀਦ ਆਪਣੇ ਪਰਿਵਾਰ 'ਚ ਨਹੀਂ, ਆਪਣੇ ਕਿਸੇ ਖਾਸ ਬੰਦੇ ਜਿਹੜਾ ਉੱਥੇ ਜ਼ਿਲ੍ਹਾ ਪ੍ਰਧਾਨ ਉਹਨੂੰ ਟਿਕਟ ਦਵਾਉਣ 'ਚ ਸਫਲ ਹੋ ਜਾਣਗੇ। ਜੇ ਹੋ ਜਾਂਦੇ ਫਿਰ ਦਲਬੀਰ ਗੋਲਡੀ ਮਦਦ ਨਹੀਂ ਕਰੇਗਾ। ਦਲਬੀਰ ਗੋਲਡੀ ਦੀ ਘਰ ਵਾਪਸੀ ਹੋਏਗੀ, ਕਾਂਗਰਸ ਵਾਪਸ ਆਏਗਾ, ਕਿਉਂ ਉੱਥੇ ਉਹ ਆਧਾਰ ਵੀ ਹੈਗਾ ਤੇ ਉਹ ਲੜਾਈ ਵੀ ਲੜਨਾ ਚਾਹੁੰਦਾ ਤੇ ਉਹਦੀ ਘਰ ਦੀ ਵੀ ਕਾਫੀ ਤਿੱਖੀ ਹੈ। ਇਸ ਕਰਕੇ ਜਿਹੜਾ ਦਲਬੀਰ ਗੋਲਡੀ ਆ, ਉਹਦੇ ਨਾਲ ਇੱਕ ਕਮਿਟਮੈਂਟ ਹੀ ਕੀਤੀ ਗਈ ਸੀ ਵੀ ਮੀਤ ਹੇਰਿਆਂ ਨੂੰ ਜਿਤਾ ਦਿਓ, ਇਹ ਜਿੱਤ ਕੇ ਪਾਰਲੀਮੈਂਟ ਚੱਲ ਜੂਗਾ ਤੇ ਟਿਕਟ ਤੈਨੂੰ ਦਿੱਤੀ ਜਾਊਗੀ, ਤੇ ਜੇ ਉਹਨੂੰ ਟਿਕਟ ਨਾ ਦਿੱਤੀ ਤੇ ਫਿਰ ਬਗਾਵਤ ਸੰਭਵ ਆ, ਉਹ ਜਾਏਗਾ ਵਾਪਸ ਫਿਰ ਕਾਂਗਰਸ ਦੇ ਵਿੱਚ ਜੀ।
ਤੇ ਪੱਟੀ ਸਾਹਿਬ, ਹਰਿਆਣਾ 'ਚ ਕੀ ਬਣਿਆ? ਕਿੰਨੇ ਪਰਸੈਂਟ ਵੋਟ ਪੋਲ ਹੋ ਗਈ ਤੇ ਸਰਕਾਰ ਉੱਥੇ ਕਿਹਦੀ ਬਣਨ ਜਾ ਰਹੀ ਹੈ? ਕਿਹੜਾ ਉੱਥੇ ਨਵਾਂ ਮੁੱਖ ਮੰਤਰੀ ਬਣੂਗਾ? ਆਪਣਾ ਸੈਣੀ ਸਾਹਿਬ ਰਹਿਣਗੇ ਜਾਂ ਫਿਰ ਕੋਈ ਹੁੱਡਾ ਸਾਹਿਬ ਆਉਣਗੇ ਜਾਂ ਹੋਰ ਫਿਰ ਕੋਈ ਉੱਥੇ ਨਵਾਂ ਚਿਹਰਾ ਆਊਗਾ?
ਵੇਖੋ, ਸੈਣੀ ਸਾਹਿਬ ਦੀ ਅਜੇ ਤੇ ਜਿੱਤ ਹੀ ਯਕੀਨੀ ਨਹੀਂ ਲੱਗਦੀ ਵੀ ਸ਼ਾਇਦ ਜਿੱਤ ਹਾਰ ਹੀ ਜਾਣ, ਪੋਸੀਬਿਲਿਟੀ ਨਹੀਂ ਜਿੱਤਣ। ਉੱਥੇ ਮੇਵਾ ਸਿੰਘ ਜਿਹੜਾ ਉਮੀਦਵਾਰ ਕਾਂਗਰਸ ਦਾ, ਉਹ ਕਾਫੀ ਮਜ਼ਬੂਤ ਉਮੀਦਵਾਰ ਹੈ। ਹੁਣ ਇਹ 3 ਵਜੇ ਤੱਕ ਉੱਥੇ 52% ਦੀ ਪੋਲਿੰਗ ਹੋਈ ਸੀਗੀ। ਜਿਹੜਾ ਸ਼ਹਿਰੀ ਖੇਤਰ ਆ, ਜਿੱਥੇ ਕੋਰ ਬੈਂਕ ਆ, ਕੋਰ ਵੋਟ ਬੈਂਕ ਆ ਆਪਣੇ ਭਾਜਪਾ ਦਾ, ਉੱਥੇ ਸਿਰਫ 40-42% ਵੋਟ ਹੋਈ ਹੈ। ਬਾਹਰ ਜਿਹੜੀ ਪੇਂਡੂ ਖੇਤਰ ਜੋ 58-60% ਦੇ ਕਰੀਬ ਹੋ ਚੁੱਕੀ ਹੈ। ਇਹਦਾ ਮਤਲਬ ਪੇਂਡੂ ਖੇਤਰ 75 ਤੋਂ ਉੱਪਰ ਜਿਹੜੀ ਵੋਟ ਬੈਂਕ ਜਾ ਸਕਦੀ ਹੈ। ਤੇ ਪੇਂਡੂ ਖੇਤਰ ਵਾਲੇ ਤੇ ਭਾਜਪਾ ਦੇ ਬਹੁਤ ਖਿਲਾਫ ਨੇ। ਜੇ ਇਹਨਾਂ ਦੇ ਕੋਰ ਜਿਹੜਾ ਵੋਟ ਬੈਂਕ ਆ, ਉੱਥੋਂ ਵੋਟ ਹੀ ਪੈਂਦੀ, ਬਾਹਰ ਨਿਕਲਦੇ ਨਹੀਂ, ਤੇ ਫਿਰ ਕੀ ਫਾਇਦਾ, ਫਿਰ ਕੀ ਹੋਊਗਾ ਵੀ ਤੁਹਾਡੇ ਸਾਹਮਣੇ ਕੀ ਹੋਣਾ ਕੀ ਨਹੀਂ ਹੋਣਾ।
ਲੇਕਿਨ ਜੇ ਉੱਥੇ ਇਹ ਹਾਲ ਜੇ ਮੈਂ ਪੁੱਛਿਆ, ਮੈਂ ਸੁਣ ਰਿਹਾ ਸੀ ਉੱਥੇ ਕਿਸੇ ਨੂੰ ਇੱਕ ਉੱਥੋਂ ਦੇ ਇੱਕ ਪੱਤਰਕਾਰਾਂ ਦੇ ਡਿਬੇਟ ਦੇ ਵਿੱਚ, ਉਹ ਉਹਨੂੰ ਪੁੱਛਦਾ ਜੀ ਦੱਸੋ ਜੀ ਕਿਹੜੇ ਕਿਹੜੇ ਉੱਥੋਂ ਮੰਤਰੀ ਹਾਰਨਗੇ? ਕਹਿੰਦਾ ਇਹ ਪੁੱਛੋ ਜੀ ਜਿੱਤਣਗੇ ਕਿਹੜੇ, ਤੁਹਾਨੂੰ ਸ਼ਾਰਟ 'ਚ ਮੈਂ ਦੱਸ ਦਿਆਂ। ਕਹਿੰਦਾ ਫਿਰ ਦੱਸ ਦਿਓ ਜਿੱਤਣਗੇ ਕਿਹੜੇ? ਕਹਿੰਦਾ ਕੋਈ ਵੀ ਨਹੀਂ। ਜੇ ਮੰਤਰੀਆਂ ਦਾ ਇਹ ਹਸ਼ਰ ਹੈ ਵੀ ਕੋਈ ਮੰਤਰੀ ਜਿੱਤਦਾ ਤੇ ਫਿਰ ਬਾਕੀਆਂ ਦਾ ਕੀ ਹਾਲ ਹੋਊਗਾ? ਬੜੇ ਪ੍ਰਪੰਚ ਰਚੇ, ਬੜੇ ਯੂਟਿਊਬਰਾਂ ਨੂੰ ਜਿਹੜਾ ਸੀ ਖਰੀਦਿਆ, ਬੜਾ ਉਹਨਾਂ ਨੂੰ ਕਿਹਾ ਵੀ ਤੁਹਾਡੀ ਬੜੀ ਚੱਲਦੀ ਆ, ਤੁਸੀਂ ਸਾਡੇ ਹੱਕ 'ਚ ਰਿਪੋਰਟਿੰਗ ਕਰੋ। ਲੇਕਿਨ ਮੈਨੂੰ ਉਮੀਦ ਨਹੀਂ ਵੀ ਉੱਥੇ ਕਿਸੇ ਕਿਸਮ ਦੀ ਸਰਕਾਰ ਜਿਹੜੀ ਬੀਜੇਪੀ ਦੀ ਬਣ ਸਕੇ ਕਿਸੇ ਵੀ ਤਰੀਕੇ ਨਾਲ। ਕਿਉਂ? ਜੋਗਿੰਦਰ ਯਾਦਵ ਜਿਹੜੇ ਨੇ ਉਹ ਸਿਆਸੀ ਪੰਡਤ ਨੇ, ਉਹਨਾਂ ਨੇ ਕਿਹਾ ਸੀ ਵੀ ਸਰਕਾਰ ਤੇ ਬੀਜੇਪੀ ਦੀ ਬਣੂਗੀ ਕੇਂਦਰ ਦੇ ਵਿੱਚ, ਲੇਕਿਨ ਮਿਨੋਰਟੀ ਸਰਕਾਰ ਬਣੂਗੀ, ਇਹ 272 ਸੀਟਾਂ ਨਹੀਂ ਲੈ ਸਕਣਗੇ। ਉਹਨਾਂ ਦੀ ਗੱਲ ਸਹੀ ਹੋਈ। ਦੂਸਰੀ ਚੀਜ਼ ਮੈਂ ਕਿਹਾ ਸੀ ਵੀ ਕਾਂਗਰਸ ਜਿਹੜੀ ਹੈ 100 ਤੋਂ ਇੱਕ ਅੱਧਾ ਇੱਕ ਦੋ ਥੱਲੇ ਰਹਿ ਜੇ, ਇੱਕ ਦੋ ਉੱਪਰ ਚੱਲ ਜੇ, ਇਹ ਤੋਂ ਬਾਅਦ ਕੁਝ ਨਹੀਂ ਹੋਏਗਾ। ਲੇਕਿਨ ਰਾਹੁਲ ਗਾਂਧੀ ਜਿਹੜਾ ਵਾ ਇੱਕ ਆਪੋਜੀਸ਼ਨ ਦਾ ਵੱਡਾ ਲੀਡਰ ਬਣ ਕੇ ਨਿਕਲੇਗਾ। ਇਹ ਗੱਲਾਂ ਸੱਚੀਆਂ ਹੋਈਆਂ। ਹੁਣ ਉਹਨਾਂ ਨੇ ਜਿਹੜੇ ਜਾਦਵ ਸਾਹਿਬ ਨੇ ਉਹ ਇਹ ਗੱਲ ਕਹਿੰਦੇ ਆ ਵੀ ਜੇ ਤੇ ਹਰਿਆਣੇ ਦੇ ਵਿੱਚ ਹਵਾ ਵਗੀ, 25 ਦੇ ਕਰੀਬ ਭਾਜਪਾ ਲੈ ਕੇ ਜਾਏਗੀ ਤੇ 47 ਦੇ ਕਰੀਬ ਜਿਹੜੀਆਂ 47 48 ਸੀਟਾਂ ਜਿਹੜੀਆਂ ਕਾਂਗਰਸ ਆਰਾਮ ਨਾਲ ਲੈ ਜਾਏਗੀ। ਬਾਕੀ ਚੌਟਾਲੇ ਦੀ ਪਾਰਟੀ ਆ, ਇੱਕ ਦੋ ਕੋਈ ਆਜ਼ਾਦ ਲੈ ਜਾਣਗੇ, ਕੋਈ ਹੋਰ ਲੈ ਜਾਣਗੇ, ਇੱਦਾਂ ਕਰਕੇ ਲੈ ਜਾਣਗੇ। ਰਹੀ ਗੱਲ ਕਾਂਗਰਸ ਦੀ, ਜੇ
ਮੇਰਾ ਖਿਆਲ ਉੱਥੇ ਕੁੱਲ 90 ਵਿਧਾਨ ਸਭਾ ਸੀਟਾਂ ਭੱਟੀ ਸਾਹਿਬ।
ਮੈਂ ਦੱਸਣ ਲੱਗਾ ਤੁਹਾਨੂੰ। ਜੇ 47 48 ਦੀ ਸਰਕਾਰ ਤੇ ਬਣ ਗਈ ਉਹਨਾਂ ਦੀ, 46 ਦੀ ਸਰਕਾਰ ਬਣ ਜਾਂਦੀ ਹੈ।
ਹਾਂਜੀ, ਮੈਂ ਉਹੀ ਗੱਲ ਕਰਨ ਲੱਗਾ ਸੀਗਾ ਨਾ।
ਹੁਣ ਬਕਾਇਦਾ ਤੌਰ ਤੇ ਉਹ ਕਹਿੰਦੇ ਜੇ ਹਨੇਰੀ ਵਗੀ ਤੇ ਫਿਰ ਕਾਂਗਰਸ ਜਿਹੜੀ ਆ ਉਹ 60 ਤੋਂ ਉੱਪਰ ਚੱਲ ਜਾਏਗੀ, ਤੇ ਜੇ ਸੁਨਾਮੀ ਆ ਗਈ ਤੇ ਫਿਰ 70 ਤੋਂ ਉੱਪਰ ਜਾਏਗੀ। ਤੇ ਮੈਂ ਇਹ ਵੀ ਗੱਲ ਦੱਸ ਦਿਆਂ ਵੀ ਜੇ ਕਿਤੇ ਇਹਨਾਂ ਦਾ ਆਪ ਨਾਲ ਸਮਝੌਤਾ ਹੋ ਜਾਂਦਾ ਤੇ ਫਿਰ 80 ਨੂੰ ਹੀ ਮਾਰ ਦੋਵੇਂ ਕਰ ਜਾਂਦੇ, 80 ਸੀਟਾਂ ਆਰਾਮ ਨਾਲ ਲੈ ਜਾਂਦੇ ਫਿਰ, ਕਿਉਂਕਿ ਜਿਹੜੀ 1-2% 2% ਵੋਟਾਂ ਲੈ ਕੇ ਜਾਣੀਆਂ ਉਹ ਮਾਰ ਜ਼ਿਆਦੀ ਕਾਂਗਰਸ ਨੂੰ ਵੱਜਣੀ ਉਹਦੇ ਵਿੱਚ। ਹੁਣ ਕਾਂਗਰਸ ਨੂੰ ਇਸ ਚੀਜ਼ ਦਾ ਨਹੀਂ ਗਾ, ਉਹ ਸਰਕਾਰ ਬਣਾਉਣਾ ਹੈਗਾ, ਸਰਕਾਰ ਉਹਨਾਂ ਦੀ ਲਗਭਗ ਤੈਅ ਹੈ ਉੱਥੇ। ਕਿਉਂ ਤੁਹਾਨੂੰ ਪਤਾ ਹੋਏਗਾ, ਮੈਂ ਕਿਤੇ ਸੁਣ ਰਿਹਾ ਸੀ ਵੀ ਨਹੀਂ ਵੀ ਉੱਥੇ ਵੇਖੋ ਇੰਨੀਆਂ ਸੀਟਾਂ ਸੀ, 2005 ਦੇ ਵਿੱਚ 90 ਦੇ ਵਿੱਚੋਂ ਕਾਂਗਰਸ ਨੂੰ 67 ਸੀਟਾਂ ਮਿਲੀਆਂ ਸੀਗੀਆਂ। ਜੇ ਸੀਟਾਂ ਇਹਨਾਂ ਦੀਆਂ 46, 47, 48 ਰਹਿ ਜਾਂਦੀਆਂ ਉਹਨਾਂ ਤੇ ਫਿਰ ਬੀਜੇਪੀ ਜ਼ਰੂਰ ਜੋੜ ਤੋੜ ਦੀ ਰਾਜਨੀਤੀ ਕਰੂਗੀ, ਫਿਰ ਜ਼ਰੂਰ ਕੁਝ ਨਾ ਕੁਝ ਨਵਾਂ ਕਰੇਗੀ। ਲੇਕਿਨ ਉਮੀਦ ਨਹੀਂ ਵੀ ਬੀਜੇਪੀ ਉੱਥੇ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਵੇ, ਕਿਉਂਕਿ ਬੀਜੇਪੀ ਤੇ ਪਹਿਲਾਂ ਬਾਗੀ ਹੋ ਕੇ ਮਹਾਰਾਸ਼ਟਰ ਚਲੀ ਗਈ ਆ। ਉਹਨਾਂ ਦੀ ਕੋਸ਼ਿਸ਼ ਮਹਾਰਾਸ਼ਟਰ ਬਚਾਉਣ ਦੀ। ਅੱਜ ਬਕਾਇਦਾ ਤੌਰ ਤੇ ਉਹਨਾਂ ਦਾ ਫੈਸਲਾ ਹੋ ਗਿਆ ਵੀ 288 ਸੀਟਾਂ ਦੇ ਵਿੱਚੋਂ ਮਹਾਰਾਸ਼ਟਰ ਦੇ ਵਿੱਚ 160 ਸੀਟਾਂ ਬੀਜੇਪੀ ਲੜੂਗੀ, 90 ਜਿਹੜੀ ਸ਼ਿੰਦੇ ਸ਼ਿਵ ਸੈਨਾ ਲੜੂਗੀ ਤੇ 35 ਤੋਂ ਲੈ ਕੇ 38 ਤਰੀਕ ਜਿਹੜੀ ਅਜੀਤ ਪਵਾਰ ਦੀ ਜਿਹੜੀ ਆ ਐਨਸੀਪੀ ਲੜੂਗੀ।
ਅਜੀਤ ਪਰਿਵਾਰ ਦੇ ਬੰਦੇ ਸੰਤੁਸ਼ਟ ਨਹੀਂ। ਪੋਸੀਬਿਲਿਟੀ ਵੀ ਉਹ ਬਗਾਵਤ ਕਰਕੇ 288 ਸੀਟਾਂ ਤੇ ਆਪਣੇ ਜਿਹੜੇ ਬੰਦੇ ਖੜੇ ਕਰ ਦੇਣ। ਇਸ ਕਰਕੇ ਉੱਥੇ ਵੀ ਹਾਲਤ ਬਹੁਤੀ ਚੰਗੀ ਨਹੀਂ। ਮਰਾਠੇ ਹੁੰਦੇ ਤਿੱਖੇ ਆ, ਤੁਹਾਨੂੰ ਪਤਾ ਜਿਹੜਾ ਫੈਸਲਾ ਪੰਜਾਬੀਆਂ ਕੋਲ ਲੈ ਲੈਣ ਫਿਰ ਪਿੱਛੇ ਨਹੀਂ ਹਟਦੇ ਉਹ। ਇਸ ਵੇਲੇ ਚਿੰਤਾ 'ਚ ਆ ਵੀ ਹੁਣ ਤੁਹਾਡੀ ਹਰਿਆਣਾ ਸਾਡੇ ਕੋਲ ਚਲਾ ਗਿਆ। ਹਾਂ, ਜੰਮੂ ਕਸ਼ਮੀਰ ਦੇ ਵਿੱਚ ਇਹ ਆ, ਜੰਮੂ ਕਸ਼ਮੀਰ ਦੇ ਵਿੱਚ ਨੈਸ਼ਨਲ ਕਾਨਫਰੰਸ ਸਰਕਾਰ ਤੇ ਭਾਵੇਂ ਬਣਾ ਲੇ, ਲੇਕਿਨ ਉਹ ਬੜੀ ਸੂਈ ਦੇ ਨੱਕੇ 'ਚ ਬਣਾਉਣ ਦੀ ਆਸ ਆ। ਤੁਹਾਨੂੰ ਪਤਾ ਹੋਏਗਾ ਪਿੱਛੇ ਜਿਹੇ ਇਲੈਕਸ਼ਨ ਤੋਂ ਪਹਿਲਾਂ ਉਮਰ ਅਬਦੁੱਲਾ ਨੇ ਇੱਕ ਕਿਹਾ ਸੀਗਾ, ਬਿਆਨ ਦਿੱਤਾ ਸੀ ਵੀ ਰਾਹੁਲ ਗਾਂਧੀ ਹੋਰੀ ਜੰਮੂ ਤੇ ਖਿਆਲ ਕਰਨ। 42 43 ਸੀਟਾਂ ਜੰਮੂ ਦੀਆਂ ਨੇ, 47 ਸੀਟਾਂ ਉੱਥੋਂ ਦੀਆਂ ਨੇ, 90 ਸੀਟਾਂ ਟੋਟਲ ਨੇ। ਉੱਥੋਂ ਤੇ ਬੀਜੇਪੀ ਨੂੰ ਇੱਕ ਸੀਟ ਵੀ ਨਹੀਂ ਮਿਲਣੀ ਕਸ਼ਮੀਰ ਦੇ ਵਿੱਚ, ਇੱਕ ਵੀ ਨਹੀਂ ਮਿਲਣੀ। ਉਹਦੇ ਵਿੱਚ ਐਨਸੀ ਜਿਹੜੀ ਆ ਨੈਸ਼ਨਲ ਕਾਨਫਰੰਸ, ਪੀਡੀਪੀ ਤੇ ਬਕਾਇਦਾ ਤੌਰ ਤੇ ਇੰਜੀਨੀਅਰ ਜਿਹੜਾ ਉਹ ਸ਼ੇਖ ਰਸ਼ੀਦ, ਇਹ ਤਿੰਨ ਬੰਦੇ ਨੇ ਜਿਨ੍ਹਾਂ ਨੂੰ ਸੀਟਾਂ ਮਿਲਣ ਦੀ ਆਸ ਹੈਗੀ ਆ। ਜੰਮੂ ਦੇ ਵਿੱਚੋਂ ਜੇ ਕਿਤੇ 8-10 ਸੀਟਾਂ, ਘੱਟੋ ਘੱਟ 8 ਸੀਟਾਂ ਜੇ ਕਾਂਗਰਸ ਨਹੀਂ ਖੜਦੀ ਤੇ ਫਿਰ ਐਨਸੀ, ਨੈਸ਼ਨਲ ਕਾਨਫਰੰਸ ਵਾਸਤੇ ਮੁਸ਼ਕਲ ਹੋ ਜੂਗੀ। ਇਸ ਕਰਕੇ ਇਹਨਾਂ ਵਾਸਤੇ ਆਹ ਸੀਟਾਂ ਖੜਨੀਆਂ ਬਹੁਤ ਜ਼ਰੂਰੀ ਨੇ। ਲੇਕਿਨ ਉੱਥੇ ਜੰਮੂ ਦੇ ਵਿੱਚ ਪਕੜ ਜਿਹੜੀ ਬੀਜੇਪੀ ਦੀ ਬਹੁਤ ਆ, ਫਿਰ ਵੀ ਉਮੀਦ ਆ ਕੁਛ ਨਾ ਕੁਛ ਆਪਣਾ ਜਲਵਾ ਤੇ ਕਾਂਗਰਸ ਵਿਖਾਏਗੀ। ਉੱਥੇ ਸਰਕਾਰ ਤਾਂ ਬਣ ਜਾਏਗੀ ਨੈਸ਼ਨਲ ਕਾਨਫਰੰਸ ਦੀ, ਲੇਕਿਨ ਸੂਈ ਦੇ ਨੱਕੇ ਤੇ ਲੱਗ ਕੇ ਬਣੂਗੀ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ ਤੇ ਖਬਰਾਂ ਪੂਰੀਆਂ ਤਫਸੀਲ ਦੇ ਨਾਲ ਸਮਝਾਈਆਂ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।